ਨੇ ਸਾਰੇ ਲੀਡਰ ਸਾਹਿਬਾਨ ਹੀ ਹੈ, ਉਹਨਾਂ 'ਚ ਜਜ਼ਬਾ ਹੋਣਾ ਚਾਹੀਦਾ, ਠੀਕ ਹੈ, ਜਜ਼ਬਾ ਹੈ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸਾਰੇ ਸੱਜਣ ਜਿੰਨੇ ਵੀ ਇੱਥੇ ਮੌਜੂਦ ਨੇ, ਮੈਨੂੰ ਜਾਣਦੇ ਨੇ। ਮੈਂ ਇਹ ਗੱਲਾਂ ਦੇ ਸਹੀ ਕਰਨੀ। ਪਾਰਟੀ ਦੀ ਇਕੱਤਰਤਾ 'ਚ ਆਏ ਹੈ, ਪਾਰਟੀ ਦੇ ਜੋ ਕੋਈ ਪ੍ਰੋਗਰਾਮ ਆਪਾਂ ਨੇ ਅੱਗੇ ਲਿਖਣਾ, ਉਸ ਵਾਸਤੇ ਆਏ ਹੈ। ਮੈਂ ਪਾਰਟੀ ਦਾ ਵਰਕਰ ਹੁੰਦੇ ਹੋਏ 2008-9 ਤੋਂ ਜੋ ਵੀ ਕਦੇ ਪਾਰਟੀ ਦੀ ਹਾਈ ਕਮਾਂਡ ਨੇ ਹੁਕਮ ਲਾਇਆ ਹੈ, ਅੱਜ ਜਿਲਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਦੇ ਬਾਰੇ ਤੁਸੀਂ ਉਹਨਾਂ ਇਕੱਤਰ ਹੋਏ ਹੈ। ਮੇਰੇ ਖਿਆਲ ਪਾਰਟੀ ਦਾ ਹਰ ਵਰਕਰ ਜਾਣਦਾ ਹੋਣਾ ਹੈ, ਖਾਸ ਕਰਕੇ ਹਲਕਾ ਬੱਸੀ ਪਠਾਣਾ ਦਾ, ਕਿ 2013 ਵਿੱਚ ਜਦੋਂ ਪਾਰਟੀ 'ਚ ਕੋਈ ਵੀ ਇੱਥੇ ਦੀ ਪਾਰਟੀ ਨੂੰ ਸੰਭਾਲਣ ਨੂੰ ਤਿਆਰ ਨਹੀਂ ਸੀ, ਤਾਂ ਦਾਸ ਨੂੰ ਜੋ ਸੇਵਾ ਲੱਗੀ ਪਾਰਟੀ ਵੱਲੋਂ, ਸਾਰਾ ਜਿੰਨਾ ਵੀ ਇੱਥੇ ਜੋ ਸੀ, ਸਾਰੇ ਵਰਕਰ ਜਿੰਨੇ ਕੈਂਡੀਡੇਟ ਖੜੇ, ਨੂੰ ਪਤਾ ਵੀ ਉਹਦਾ ਅਰੇਂਜਮੈਂਟ ਕਿਹਨੇ ਕੀਤਾ ਸੀ। ਇਹ ਖੈਰ ਮੇਰਾ ਅਹਿਸਾਨ ਨਹੀਂ ਸੀ, ਬਤੌਰ ਵਰਕਰ ਪਾਰਟੀ ਦਾ ਮੇਰਾ ਫਰਜ਼ ਸੀ। ਹੁਣ ਵੀ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਆਪਾਂ ਆਪਣੇ ਇੱਕ ਸੁਭਾਅ ਬਣ ਗਿਆ ਹੱਕ ਜਤਾਉਣ ਦਾ। ਹੱਕ ਜਤਾਉਣ ਨਾਲੋਂ ਨਾ ਆਪਾਂ ਆਪਣੇ ਫਰਜ਼ਾਂ ਨੂੰ ਨਿਭਾਓ। ਹੱਕ ਤਾਂ ਆਪਣੇ ਆਪ ਹੀ ਮਿਲਦੇ ਨੇ, ਜੇ ਆਪਾਂ ਇੱਕ ਦੂਜੇ ਦੇ ਪ੍ਰਤੀ ਜਿਹੜੇ ਆਪਣੇ ਫਰਜ਼ ਨੇ ਉਹ ਅਦਾ ਕਰਾਂਗੇ। ਮੈਂ ਉਸੇ ਲੜੀ ਵਿੱਚ ਇੱਕੋ ਬੇਨਤੀ ਕਰੂੰਗਾ, ਡਾਕਟਰ ਅਮਰ ਸਿੰਘ ਜੀ ਬੈਠੇ ਨੇ, ਐਮਪੀ ਸਾਹਿਬ, ਜ਼ਿਲ੍ਹਾ ਪ੍ਰਧਾਨ ਜੀ ਨੇ, ਬਲਾਕ ਪ੍ਰਧਾਨ ਜੀ ਨੇ, ਔਰ ਹਲਕੇ ਦੇ ਜਿੰਨੇ ਵੀ ਨਾਮਵਰ ਸਾਰੇ ਇੱਥੇ ਵੀਰ ਆਏ ਨੇ ਕਾਂਗਰਸ ਪਾਰਟੀ ਦੇ, ਕਿ ਮੈਨੂੰ ਜਿਹੜੀ ਡਿਊਟੀ ਲੱਗੂਗੀ ਬਤੌਰ ਕਾਂਗਰਸੀ ਵਰਕਰ, ਮੈਂ ਉਹ ਵੱਧ ਚੜ੍ਹ ਕੇ ਨਿਭਾਊਂਗਾ ਤੇ ਆਪਣੀ ਪਾਰਟੀ ਦੀ ਜਿੱਤ ਦੇ ਦੇਖਣ ਦੇ ਲਈ ਹਰ ਟਾਈਮ ਚਾਹਵਾਨ ਤੇ ਤਤਪਰ ਰਹਾਂਗਾ। ਔਰ ਅਰਦਾਸ ਕਰਦਾ ਮੈਂ ਅੱਜ ਵੀ ਗੁਰੂ ਸਾਹਿਬ ਨੂੰ ਤੇ ਕਰਦੇ ਵੀ ਰਹਾਂਗੇ ਕਿ ਸਾਡੀ ਪਾਰਟੀ ਦੀ ਲੀਡਰਸ਼ਿਪ ਨੂੰ, ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।